ਬਹੁਤ ਵਧੀਆ ਬਣਦੀ ਹੈ ਮਠਿਆਈ ਜੀ, ਇੱਕ ਨੰਬਰ ਬਣਿਆ। ਅਸੀਂ ਲੈ ਕੇ ਜਾਂਦੇ ਹਾਂ ਜੀ ਇੱਥੋਂ, ਅਸੀਂ ਹੁਣ ਵੀ ਖਾ ਕੇ ਆਏ ਹਾਂ।
ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਸਾਹਨੇਵਾਲ ਦੇ ਬਾਜ਼ਾਰਾਂ ਦੇ ਵਿੱਚ ਕਾਫੀ ਰੌਣਕ ਦੇਖਣ ਨੂੰ ਮਿਲੀ। ਸਾਹਨੇਵਾਲ ਦੇ ਰਿਸ਼ੀ ਸਵੀਟ ਸ਼ਾਪ ਤੇ ਵੀ ਖਰੀਦਦਾਰੀ ਕਰਨ ਵਾਲੇ ਲੋਕਾਂ ਦੀ ਕਾਫੀ ਭੀੜ ਦੇਖਣ ਨੂੰ ਮਿਲੀ। ਲੋਕਾਂ ਨੇ ਕਿਹਾ ਕਿ ਰਿਸ਼ੀ ਸਵੀਟ ਸ਼ਾਪ ਦੀ ਬਰਫੀ ਕਾਫੀ ਮਸ਼ਹੂਰ ਹੈ। ਦੁੱਧ, ਪਨੀਰ, ਘਿਓ ਇਹਨਾਂ ਦੇ ਘਰ ਦਾ ਤਿਆਰ ਹੁੰਦਾ ਹੈ, ਕਿਉਂਕਿ ਇਹਨਾਂ ਦਾ ਆਪਣਾ ਡੇਅਰੀ ਫਾਰਮ ਹੈ। ਇਸ ਕਰਕੇ ਸਾਨੂੰ ਇਹਨਾਂ ਦੀ ਕੁਆਲਿਟੀ ਤੇ ਕਾਫੀ ਵਿਸ਼ਵਾਸ ਹੈ। ਰਿਸ਼ੀ ਸੰਧੂ ਨੇ ਵੀ ਕਿਹਾ ਕਿ ਉਹ ਲੋਕਾਂ ਦੇ ਵਿਸ਼ਵਾਸ ਤੇ ਹਮੇਸ਼ਾ ਖਰਾ ਉਤਰਨਗੇ ਅਤੇ ਇਮਾਨਦਾਰੀ ਨਾਲ ਕੰਮ ਕਰਨਗੇ। ਇਸ ਮੌਕੇ ਤੇ ਲੋਕਾਂ ਨੇ ਉਹਨਾਂ ਦੇ ਕੰਮ ਦੀ ਕਾਫੀ ਸਰਾਹਨਾ ਕੀਤੀ।
ਬਹੁਤ ਵਧੀਆ ਬਣਦੀ ਹੈ ਮਠਿਆਈ ਜੀ, ਇੱਕ ਨੰਬਰ ਬਣਿਆ। ਅਸੀਂ ਲੈ ਕੇ ਜਾਂਦੇ ਹਾਂ ਜੀ ਇੱਥੋਂ, ਅਸੀਂ ਹੁਣ ਵੀ ਖਾ ਕੇ ਆਏ ਹਾਂ। ਵਧੀਆ ਵਧੀਆ ਬੰਦੇ ਨੇ, ਵਧੀਆ ਮਠਿਆਈ ਮਿਲਦੀ, ਇੱਥੋਂ ਹੀ ਲੈ ਕੇ ਜਾਂਦੇ ਹਾਂ ਅਸੀਂ।
ਅੱਖਾਂ ਸਾਹਮਣੇ ਬਣਦੀ ਦੇਖੀ ਹੈ ਮਠਿਆਈ?
ਹਾਂ, ਦੇਖੀ ਹੈ ਜੀ, ਵੀਹ ਵਾਰੀ ਦੇਖੀ ਅਸੀਂ ਇੱਥੇ, ਬਹੁਤ ਵਾਰੀ।
ਅਸਲੀ ਮਿਲਦੀ ਹੈ ਮਠਿਆਈ?
ਅਸਲੀ ਅਸਲੀ ਜੀ, ਅਸਲੀ, ਹਾਂਜੀ। ਬਹੁਤ।
ਕੀ ਲੈ ਕੇ ਚੱਲੇ ਹੋ?
ਹੁਣ ਅਸੀਂ ਆਹ ਭੰਡੂਰੇ ਲੈ ਕੇ ਚੱਲੇ ਜੀ ਇਹਨਾਂ ਦੇ, ਘਰੇ ਜਾ ਕੇ ਖਾਵਾਂਗੇ। ਹੋਰ ਠੀਕ ਆ ਜੀ।
ਕੀ ਨਾਮ ਆ ਜੀ?
ਰਵਿੰਦਰ ਸਿੰਘ।
ਸਰ, ਕਿੱਥੇ ਪਹੁੰਚੇ ਹੋ ਅੱਜ? ਕੱਲ ਰੱਖੜੀ ਦਾ ਤਿਉਹਾਰ ਆ।
ਇਹ ਸਾਹਨੇਵਾਲ ਪਹੁੰਚੇ ਹਾਂ ਜੀ ਰਿਸ਼ੀ ਸਵੀਟ ਸ਼ਾਪ ਤੇ। ਇਹ ਸਾਹਨੇਵਾਲ ਦਾ ਫੇਮਸ ਹੈਗੇ, ਸਾਰਾ ਕੁਝ ਇਹਨਾਂ ਦੇ ਆਪਦੇ ਘਰ ਦਾ ਦੁੱਧ ਦੱਧ ਸਾਰਾ ਕੁਝ ਹੁੰਦਾ, ਤਾਂ ਇਹਨਾਂ ਦੇ ਯਕੀਨ ਪੂਰਾ ਇਹਨਾਂ ਤੇ।
ਕੀ ਲੈਣ ਆਏ ਹੋ ਜੀ?
ਇੱਥੇ ਬਰਫੀ ਲੈਣ ਆਏ ਜੀ।
ਮਸ਼ਹੂਰ ਆ ਜੀ ਇਹਨਾਂ ਦੀ ਬਰਫੀ?
ਹਾਂਜੀ ਹਾਂਜੀ।
ਜਿਵੇਂ ਅੱਜ ਕੱਲ ਮਾਰਕੀਟ 'ਚ ਡੁਪਲੀਕੇਟ ਸਮਾਨ ਬਹੁਤ ਵਿਕਦਾ,
ਇਹ ਇਹ ਇੱਥੇ ਕੁਝ ਨਹੀਂ ਤੁਹਾਨੂੰ ਇਦਾਂ ਦਾ ਮਿਲੂਗਾ, ਸਾਰਾ ਇਹਨਾਂ ਦਾ ਆਪਦਾ ਖੋਆ ਖੂਆ ਵਗੈਰਾ, ਦੁੱਧ ਸਾਰਾ ਘਰ ਦਾ ਇਹਨਾਂ ਦੇ ਆਪਦਾ।
ਤਾਂ ਹੀ ਆਏ ਹੋ ਜੀ?
ਬਿਲਕੁਲ ਜੀ।
ਤੇ ਰੇਟ ਵੀ ਸਹੀ ਹੈ ਜੀ?
ਬਿਲਕੁਲ ਬਿਲਕੁਲ।
ਮੈਂ ਸਮੋਸੇ ਲੈਣ ਆਇਆ ਜੀ।
ਤੇ ਕਿਸ ਤਰ੍ਹਾਂ ਦਾ ਸਮਾਨ ਬਣਦਾ ਜੀ ਇਹਨਾਂ ਦੀ ਦੁਕਾਨ ਤੇ?
ਸਮਾਨ ਬਹੁਤ ਵਧੀਆ ਬਣਦਾ ਜੀ, ਇੱਕ ਨੰਬਰ ਆ ਸਮਾਨ, ਕਿਉਂਕਿ ਘਰ ਦਾ ਪ੍ਰੋਜੈਕਟ ਆ ਇਹਨਾਂ ਦਾ ਸਾਰਾ, ਦੁੱਧ ਦੁੱਧ ਵਗੈਰਾ।
ਆਪ ਵੀ ਕਿਸਾਨ ਨੇ ਜੀ ਇਹ?
ਹਾਂਜੀ ਹਾਂਜੀ।
ਖੇਤੀਬਾੜੀ ਵੀ ਕਰਦੇ ਆ?
ਖੇਤੀਬਾੜੀ ਵੀ ਕਰਦੇ, ਕਿਸਾਨ ਆ ਜੀ, ਅਸੀਂ ਵੀ ਕਿਸਾਨ ਆ ਜੀ। ਹਾਂਜੀ ਹਾਂਜੀ। ਬਹੁਤ ਵਧੀਆ ਸਮਾਨ ਬਣਦਾ ਇੱਥੇ, ਤਕਰੀਬਨ ਅਸੀਂ ਡੇਲੀ ਤਕਰੀਬਨ ਸਾਡੀ ਆਉਣੀ ਜਾਣੀ ਹੈ ਇੱਥੇ। ਹਾਂਜੀ।
ਅਸਲੀ ਮਠਿਆਈਆਂ ਮਿਲਦੀਆਂ ਨੇ ਜੀ ਇੱਥੇ?
ਬਹੁਤ ਅਸਲੀ ਹੈ ਜੀ, ਸਮਾਨ ਤਾਂ ਤੁਹਾਡੇ ਸਾਹਮਣੇ ਬਣਿਆ ਪਿਆ ਵਾ, ਚੈੱਕ ਕਰੋ, ਜਾਣੀ ਕਿ ਇੰਨਾ ਵਧੀਆ ਸਮਾਨ ਬਣਦਾ ਇੱਥੇ, ਤੁਸੀਂ ਗੱਲਾਂ ਹੀ ਛੱਡ ਦਿਓ ਤੁਸੀਂ। ਹਾਂਜੀ ਹਾਂਜੀ।
ਦੁੱਧ ਘਿਓ ਵੀ ਇਹਨਾਂ ਦਾ ਘਰ ਦਾ ਜੀ?
ਦੁੱਧ ਵੀ ਘਰ ਦਾ ਅਤੇ ਘਿਓ ਵੀ ਘਰ ਦਾ ਇਹਨਾਂ ਦਾ, ਮੱਖਣ, ਪਨੀਰ ਜੋ ਵੀ ਹੈ ਘਰ ਦਾ ਇਹਨਾਂ ਦਾ, ਜੋ ਵੀ ਪ੍ਰੋਜੈਕਟ ਹੈ ਇਹਨਾਂ ਦਾ ਸਾਰਾ ਘਰ ਦਾ ਹੀ ਹੈ ਤਕਰੀਬਨ ਤਕਰੀਬਨ।
ਪਨੀਰ ਜਿਹੜਾ ਪਨੀਰ? ਤਾਂ ਹੀ ਵਿਸ਼ਵਾਸ ਹੈ ਜੀ ਲੋਕਾਂ ਨੂੰ।
ਹਾਂਜੀ ਹਾਂਜੀ।
ਰੇਟ ਕਿਹੋ ਜਿਹੇ ਜੀ ਇਹਨਾਂ ਦੇ?
ਰੇਟ ਜਾਇਜ਼ ਆ ਜੀ, ਬਹੁਤ ਜਾਇਜ਼ ਆ ਰੇਟ, ਕੋਈ ਇਹੋ ਜਿਹੀ ਗੱਲ ਨਹੀਂ। ਮੁੰਡਾ ਵੀ ਬੜਾ ਸਾਊ ਆ ਇਹ ਜਿਹੜਾ ਆਪ ਆਇਆ।
ਠੀਕ।
ਹਾਂਜੀ ਹਾਂਜੀ।
ਕਿੱਦਾਂ ਦਾ ਟੇਸਟ ਆ ਇਹਨਾਂ ਦੀ ਦੁਕਾਨ ਦਾ ਜਿਹੜਾ ਸਮਾਨ ਤਿਆਰ ਹੁੰਦਾ ਜੀ?
ਨਹੀਂ, ਵਧੀਆ ਟੇਸਟ ਆ ਵੀਰੇ, ਹਰ ਵਾਰ ਇੱਥੋਂ ਹੀ ਲੈ ਕੇ ਜਾਂਦੇ ਹਾਂ ਜੀ।
ਤੇ ਜਿਵੇਂ ਮਾਰਕੀਟ 'ਚ ਕਹਿੰਦੇ ਡੁਪਲੀਕੇਟ ਬਹੁਤ ਸਮਾਨ ਵਿਕਦਾ, ਤੇ ਤੁਹਾਨੂੰ ਕਿੰਨਾ ਕੁ ਭਰੋਸਾ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ?
ਨਹੀਂ, ਵਧੀਆ ਭਰੋਸਾ, ਤਾਂ ਹੀ ਲੈ ਕੇ ਜਾਂਦੇ ਹਾਂ। ਜਦੋਂ ਦੀ ਖੁੱਲ੍ਹੀ ਦੁਕਾਨ, ਇੱਥੋਂ ਹੀ ਲੈ ਕੇ ਜਾਂਦੇ ਹਾਂ ਜੀ ਹਰੇਕ ਵਾਰੀ ਪੱਕਾ।
ਠੀਕ ਹੈ ਭਾਜੀ, ਕੀ ਨਾਮ ਹੈ ਜੀ?
ਸੁਖਪ੍ਰੀਤ ਸਿੰਘ।
ਹਾਂਜੀ, ਕੱਲ ਰੱਖੜੀ ਦਾ ਤਿਉਹਾਰ ਆ ਤੇ ਅੱਜ ਦੁਕਾਨ ਤੇ?
ਹਾਂ, ਬਹੁਤ ਵਧੀਆ। ਮੈਂ ਭੈਣੀ ਸਾਹਿਬ ਮੰਡਲ ਦਾ ਪ੍ਰਧਾਨ ਹਾਂ। ਇਹੋ ਜਿਹੀ ਗੱਲ ਨਹੀਂ ਕੋਈ, ਬਹੁਤ ਵਧੀਆ ਮਠਿਆਈ ਹੈ ਇਹਨਾਂ ਦੀ, ਇਹ ਆਪ ਤਿਆਰ ਕਰਦੇ ਨੇ, ਕੋਈ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਅਜੇ ਤੱਕ। ਜਿੰਨੀ ਵਾਰ ਇਹਨਾਂ ਕੋਲ ਹੀ ਆਈਦਾ, ਇਹ ਵਧੀਆ ਮਾਣ ਤਾਣ ਕਰਦੇ ਨੇ ਸਾਡਾ।
ਇਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਖੋਆ ਵੀ ਤੇ ਇਹਨਾਂ ਦਾ ਪਨੀਰ ਵੀ ਘਰ ਦਾ ਜੀ?
ਘਰ ਦਾ, ਘਰ ਦਾ ਜੀ, ਘਰ ਦਾ। ਕੋਈ ਇਹੋ ਜਿਹੀ ਸ਼ੱਕ ਵਾਲੀ ਗੱਲ ਨਹੀਂ ਹੈਗੀ। ਭਰਾ ਹੋਣੀ ਵਧੀਆ ਨੇ, ਇਹ ਵੀਰ ਹੋਣੀ ਕੰਮ ਵਧੀਆ ਕਰਦੇ ਨੇ।
ਮੇਰੇ ਕੰਨੀਓਂ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਰੱਖੜੀ ਦਾ ਤਿਉਹਾਰ ਬਹੁਤ ਪਵਿੱਤਰ ਆ, ਭੈਣਾਂ ਭਾਈਆਂ ਦਾ ਇਹ ਸਾਂਝ ਦਾ ਤਿਉਹਾਰ ਆ ਅਤੇ ਖੁਸ਼ੀਆਂ ਦਾ ਤਿਉਹਾਰ ਆ। ਇਹ ਰੱਖੜੀ ਦੇ ਮੌਕੇ ਸਾਰਾ ਕੁਛ ਸਪੈਸ਼ਲ ਹੀ ਹੁੰਦਾ ਵਾ। ਇੱਕ ਮਠਿਆਈ ਦਾ ਤਿਉਹਾਰ ਆ ਅਤੇ ਇਹ ਜੋ ਵੀ ਜੋ ਜੋ ਤੁਹਾਡਾ ਦਿਲ ਕਰਦਾ ਤੁਸੀਂ ਖਰੀਦ ਸਕਦੇ ਹੋ, ਘੱਟ ਮਿੱਠੇ ਦੀ ਹੋਏਗੀ।
ਕਹਿੰਦੇ ਦੁੱਧ ਤੇ ਪਨੀਰ ਤੁਹਾਡੇ ਘਰ ਦਾ, ਕਿ ਮਾਰਕੀਟ 'ਚ ਤਾਂ ਡੁਪਲੀਕੇਟ ਵੀ ਬਹੁਤ ਆਉਂਦਾ ਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੱਥੇ ਆਉਂਦੇ ਆ।
ਹਾਂਜੀ, ਇਹ ਗੱਲ ਹੈਗੀ ਆ ਵੀਰੇ, ਸਾਨੂੰ ਘੱਟੋ ਘੱਟ ਸਾਡਾ ਇਹ ਫੈਮਿਲੀ ਹੀ ਹੈਗਾ ਵਾ ਬਿਜ਼ਨਸ, ਕਿਉਂਕਿ ਸਾਡੇ ਕੋਲ ਸ਼ੁਰੂ ਤੋਂ ਹੀ ਡੈਰੀ ਫਾਰਮ ਸੀਗਾ। ਡੈਰੀ ਫਾਰਮ ਆਉਣ ਕਰਕੇ ਸਾਨੂੰ ਪਿਓਰਟੀ ਦਾ ਪਤਾ, ਦੁੱਧ ਕਿਹੋ ਜਿਹਾ ਹੁੰਦਾ ਵਾ, ਕਿੰਨੀ ਫੈਟ ਹੁੰਦੀ ਆ, ਕਿੱਦਾਂ ਵਾ। ਅਤੇ ਸਾਡੇ ਬਜ਼ੁਰਗ ਨੇ ਜਿਹੜੇ ਉਹ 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 ਸ਼ੁਰੂ ਤੋਂ ਹੀ ਸਾਨੂੰ ਕਹਿੰਦੇ ਆ ਕਿ ਇਮਾਨਦਾਰੀ ਦੇ ਰਸਤੇ 'ਤੇ ਚੱਲਣਾ ਵਾ ਆਪਾਂ, ਕਿ ਨਾਮ ਕਮਾਉਣਾ ਵਾ, ਪੈਸੇ ਦੀ ਕੋਈ ਲੋੜ ਨਹੀਂ। ਅਸੀਂ ਨਾਮ ਕਮਾਉਣ ਲੱਗੇ ਹੋਏ ਹਾਂ, ਜਿੰਨਾ ਚਿਰ ਸਾਨੂੰ ਬਾਬੇ ਨਾਨਕ ਨੇ ਹਿੰਮਤ ਦਿੱਤੀ ਤਾਂ ਅਸੀਂ ਪੂਰਾ ਜ਼ੋਰ ਲਾ ਕੇ ਇਹ ਕੰਮ ਕਰਾਂਗੇ।
ਸਪੈਸ਼ਲ ਕਿਹੜੀ ਮਠਿਆਈ ਮੰਨੀ ਜਾਂਦੀ ਹੈ ਤੁਹਾਡੀ ਦੁਕਾਨ?
ਸਪੈਸ਼ਲ ਵੀਰੇ ਟੋਟਲੀ ਜਿਵੇਂ ਬਰਫੀ ਆ, ਪੰਜਾਬੀਆਂ ਨੂੰ ਸ਼ੌਂਕ ਆ, ਬਰਫੀ ਸਾਰਿਆਂ ਦੀ ਸਪੈਸ਼ਲ ਹੁੰਦੀ ਆ। ਬਾਕੀ ਜੋ ਵੀ ਮੌਕੇ 'ਤੇ ਜਿਵੇਂ ਕਿ ਯੂਪੀ ਦਾ ਗੁਜੀਆ ਹੁੰਦਾ ਵਾ, ਹਰਿਆਣਵੀ ਸਾਡੇ ਕੋਲ ਹੁੰਦਾ ਵਾ, ਗੇਵਰ ਹੁੰਦਾ ਵਾ, ਅਤੇ ਰਾਜਸਥਾਨੀ, ਜਾਣੀ ਕਈ ਸਟੇਟਾਂ ਦੀ ਸਾਡੇ ਕੋਲ ਮਠਿਆਈ ਅਲੱਗ ਅਲੱਗ ਸਟੇਟਾਂ ਦੀ ਬਣਦੀ ਹੈ ਇੱਥੇ। ਜਿੱਦਾਂ ਦੀ, ਕਿਉਂਕਿ ਆ ਪੰਜਾਬ ਜਿਹੜਾ ਲੁਧਿਆਣਾ ਵਾ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਪ੍ਰਦੇਸੀ ਰਹਿੰਦੇ ਆ, ਤਾਂ ਉਹ ਸਾਰੇ ਹੀ ਪਸੰਦ ਕਰਦੇ ਕਿ ਸਾਡੀ ਸਟੇਟ ਦੀ ਮਠਿਆਈ ਸਾਨੂੰ ਇੱਥੋਂ ਮਿਲ ਜਾਂਦੀ ਹੈ, ਹੋਰ ਏਰੀਏ 'ਚੋਂ ਮਿਲਦੀ ਨਹੀਂ। ਹਾਂਜੀ।
ਤੇ ਰੇਟ ਕਿਵੇਂ ਰੱਖਿਆ ਜੀ? ਤੇ
ਰੇਟ ਵੀਰ ਜੀ ਸਾਡਾ ਲੁਧਿਆਣੇ ਨਾਲੋਂ ਜਾਂ ਸ਼ਹਿਰ ਨਾਲੋਂ ਕਾਫੀ ਫਰਕ ਆ, ਤੀਹ ਕੁ ਪਰਸੈਂਟ ਵੀਹ ਪਰਸੈਂਟ ਦਾ ਸਾਡਾ ਰੇਟ ਦਾ ਫਰਕ ਹੁੰਦਾ ਵਾ, ਪਰ ਰੇਟ ਅਸੀਂ ਘਟਾ ਨਹੀਂ ਸਕਦੇ, ਪਿਓਰਟੀ 'ਤੇ ਸਾਡਾ ਜ਼ੋਰ ਆ।
ਪਨੀਰ ਦੇ ਪਕੌੜੇ ਵੀ ਮਸ਼ਹੂਰ ਨੇ ਜੀ ਤੁਹਾਡੇ?
ਸਾ ਸਾਰਾ ਕੁਝ, ਪਨੀਰ ਦੇ ਪਕੌੜੇ ਕੀ ਵੀਰੇ, ਸਮੋਸਾ ਸਮੋਸਾ ਤਾਂ ਚਲੋ ਅਸੀਂ ਕਹਿ ਹੀ ਨਹੀਂ ਸਕਦੇ ਆਪਣੇ ਮੂੰਹੋਂ, ਕਾਹਨੂੰ ਕਹਿਣਾ ਵਾ, ਲੋਕ ਆਪਣੇ ਆਪ ਹੀ ਆ ਕੇ ਕਹਿਣ ਤਾਂ ਚੰਗੀ ਗੱਲ ਆ।
ਤੇ ਕੀ ਅਪੀਲ ਕਰਦੇ ਜੀ ਲੋਕਾਂ ਨੂੰ?
ਅਪੀਲ ਸਰ ਇਹੀ ਕਰਦੇ ਹਾਂ ਕਿ ਤੁਸੀਂ ਵਿਸ਼ਵਾਸ ਕਰੋ ਸਾਡੇ 'ਤੇ, ਚੀਜ਼ ਲੈ ਕੇ ਜਾਓ, ਪੈਸੇ ਦੀ ਕੋਈ ਗੱਲ ਨਹੀਂ, ਚਾਹੇ ਖਾਓ ਬਾਅਦ 'ਚੋਂ ਪੈਸੇ ਦਿਓ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਔਡਰ ਕਰਤਾ ਐਡਵਾਂਸ ਦਿਓ ਸਾਨੂੰ, ਅਸੀਂ ਐਡਵਾਂਸ ਵੀ ਨਹੀਂ ਲੈਂਦੇ। ਕਈ ਗੁਰੂਆਂ ਘਰਾਂ ਦੇ ਵਿੱਚ ਜਾਂਦਾ ਵਾ, ਅਸੀਂ ਆਪਣੀ ਐਡ ਨਹੀਂ ਕਰਦੇ, ਲੋਕ ਹੀ ਸਾਡੀ ਐਡ ਕਰਦੇ ਆ ਆਪ ਜਾ ਕੇ।